ਕੀ ਗੱਲ ਹੋਈ ਸੀਗੀ?
ਅੱਜ ਸਵੇਰੇ SDO ਸਾਹਿਬ ਆਏ ਸੀਵਰੇਜ ਬੋਰਡ ਦੇ। ਅਸੀਂ ਜੋ ਉਹਨਾਂ ਨੇ ਕੱਲ੍ਹ ਕਮਿਟਮੈਂਟ ਕਰੀ ਸੀ ਕਿ ਅਸੀਂ ਤੁਹਾਨੂੰ ਪੋਲਿਊਸ਼ਨ ਬੋਰਡ ਦੀ ਪਰਮਿਸ਼ਨ ਦੇਵਾਂਗੇ, ਕੀਤੀ ਹੋਈ ਸਾਨੂੰ, ਤੇ ਯਾਰ ਜਿਹੜੀਆਂ ਹੋਰ ਹਦਾਇਤਾਂ ਨੇ ਜਾਂ ਨਕਸ਼ੇ ਦੀ ਕਾਪੀ, ਉਹ ਸਾਨੂੰ ਉਹਨਾਂ ਨੇ ਕੁਝ ਨਹੀਂ ਦਿੱਤੀ। ਇੱਕ ਪੇਪਰ ਦੇ ਉੱਪਰ ਲਿਖ ਕੇ ਦੇਤਾ ਕਿ ਇੱਥੇ ਸੀਵਰੇਜ ਪੈਣਾ, ਸੀਵਰੇਜ ਡੰਪ ਬਣੂਗਾ, ਬਸ ਇੰਨੀ ਚੀਜ਼ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਬੁਲਾਇਆ ਉਹਨਾਂ ਨੇ। ਸਾਡੇ ਮੇਨ ਕਲੋਨੀ ਦਾ ਜਿਹੜਾ ਗੇਟ, ਮੇਨ ਗੇਟ ਲੱਗਿਆ ਹੋਇਆ ਸੀ, ਪੁਲਿਸ ਪ੍ਰਸ਼ਾਸਨ ਨੇ ਉਹਨੂੰ ਹਥੌੜਿਆਂ ਨਾਲ ਤੋੜ ਕੇ ਜਿੰਨੇ ਲੇਡੀਜ਼ ਤੇ ਜੈਂਟਸ ਖੜ੍ਹੇ ਸੀ ਉਹਨਾਂ ਤੇ ਲਾਠੀ ਚਾਰਜ ਕਰਤਾ ਸਿੱਧਾ ਹੀ। ਕਿਸੇ ਨੂੰ ਕੋਈ ਉਹ ਨਹੀਂ ਕਿਹਾ ਉਹਨਾਂ ਨੇ ਵੀ ਤੁਸੀਂ ਪਰਾਂ ਹੋ ਜਾਓ। ਸਾਡੇ ਸਾਰੇ ਬੰਦੇ ਸ਼ਾਂਤਮਈ ਨਾਲ ਢੰਗ ਨਾਲ ਆਪਣਾ ਰੋਸ ਪ੍ਰਦਰਸ਼ਨ ਕਰ ਰਹੇ ਸੀ।
ਲਾਠੀਚਾਰਜ ਹੋਇਆ?
ਲਾਠੀ ਚਾਰਜ ਜੈਂਟਸ ਪੁਲਿਸ ਵਾਲਿਆਂ ਨੇ ਵੀ ਲੇਡੀਜ਼ ਦੇ ਉੱਪਰ ਹੱਥ ਚੱਕਿਆ ਜੀ। ਇੱਥੋਂ ਤੱਕ SDO ਨੇ ਸਾਫ਼ ਸਾਨੂੰ ਮਨਾ ਕਰਤਾ ਕਿ ਇਸ ਸੰਬੰਧ ਦੇ ਵਿੱਚ ਪੋਲਿਊਸ਼ਨ ਬੋਰਡ ਦੀ ਸਾਡੇ ਕੋਲ ਕੋਈ ਵੀ ਕਿਸੇ ਤਰ੍ਹਾਂ ਦੀ ਪਰਮਿਸ਼ਨ ਨਹੀਂ ਹੈ। ਅਸੀਂ ਇਹ ਕੰਮ ਕਰਨਾ ਤਾਂ ਧੱਕੇ ਨਾਲ ਹੀ ਕਰਨਾ, ਅਸੀਂ ਲਾ ਕੇ ਹੀ ਹਟਾਂਗੇ ਜੀ।
ਮਹੱਲਾ ਵਾਸੀ ਕੋਰਟ ਜਾਣਗੇ ਇਹਦੇ ਖਿਲਾਫ?
ਹਾਂਜੀ, ਸਾਡੀ ਕੋਰਟ ਸਾਡੀ ਗੱਲ ਚੱਲ ਰਹੀ ਆ, ਪਰ ਸਾਨੂੰ ਪ੍ਰਸ਼ਾਸਨ ਵੱਲੋਂ ਕਿਸੇ ਤਰ੍ਹਾਂ ਦਾ ਕੋਈ ਵੀ ਪਰਮਿਸ਼ਨ ਲੈਟਰ ਨਹੀਂ ਦਿੱਤਾ ਜਾ ਰਿਹਾ ਹਾਲੇ ਤੱਕ।
ਬਲਵੰਤ ਜੀ, ਤੁਹਾਡੇ ਕੰਨੀਓ ਜਿਹੜਾ ਹੈ ਪਥਰਾਬਾਜੀ ਵੀ ਕੀਤੀ ਗਈ ਤੁਹਾਡੇ ਮੁਹੱਲਾ ਨਿਵਾਸੀ ਵੱਲੋਂ, ਜਿਨ੍ਹਾਂ ਵਿੱਚ ਸਾਡਾ ਇੱਕ ਪੱਤਰਕਾਰ ਭਾਈਚਾਰਾ ਵੀ ਫੱਟੜ ਹੋਇਆ।
ਇਸ ਲਈ ਅਸੀਂ ਬਹੁਤ ਮੁਹੱਲਾ ਨਿਵਾਸੀਆਂ ਵੱਲੋਂ ਮਾਫੀ ਚਾਹੁੰਦੇ ਹਾਂ ਕਿ ਉਸ ਮੁੰਡੇ ਨੇ ਬਹੁਤ ਗਲਤੀ ਕਰੀ ਆ, ਪਰ ਉਸ ਦਾ ਭਰਾ ਵੀਡੀਓ ਬਣਾ ਰਿਹਾ ਸੀ ਇੱਕ ਪੁਲਿਸ ਵਾਲਿਆਂ ਦੇ ਜਿੰਦਾ ਤੋੜਨ ਦੀ, ਪਰ ਪੁਲਿਸ ਵਾਲਿਆਂ ਨੇ ਅਚਾਨਕ ਹੀ ਉਹਦੇ ਉੱਪਰ ਇੰਨੀ ਜਲਦੀ ਅਟੈਕ ਕਰਤਾ ਕਿ ਉਹਨੂੰ ਉਸ ਦੇ ਭਰਾ ਨੇ ਉਹਨੂੰ ਦੇਖਦੇ ਹੋਏ ਪੁਲਿਸ ਤੇ ਸਿਰਫ ਦੋ ਹੀ ਪੱਥਰ ਲੱਗਿਆ, ਅਚਾਨਕ ਪੱਤਰਕਾਰ ਜੀ ਦੇ ਵੀ ਲੱਗਿਆ ਇੱਕ ਪੱਥਰ। ਇਹਦੇ ਲਈ ਅਸੀਂ ਬਹੁਤ ਪੱਤਰਕਾਰ ਭਾਈਚਾਰੇ ਤੋਂ ਮਾਫੀ ਵੀ ਚਾਹੁੰਦੇ ਹਾਂ ਤੇ ਆਪਣੀ ਗਲਤੀ ਲਈ ਉਸ ਮੁੰਡੇ ਵੱਲੋਂ ਵੀ ਮੈਂ ਵੀ ਮਾਫੀ ਚਾਹੁੰਦਾ ਇਸ ਲਈ। ਪਰ ਪੁਲਿਸ ਪ੍ਰਸ਼ਾਸਨ ਨੇ ਬਿਲਕੁਲ ਵੀ ਕਿਸੇ ਜਾਨੀ ਮਾਲ ਦਾ ਧਿਆਨ ਨਹੀਂ ਰੱਖਿਆ ਸੀ। ਕੱਲ੍ਹ ਵੀ ਉਹਨਾਂ ਨੂੰ ਬੇਨਤੀ ਕਰੀ ਆ ਕਿ ਕਿਸੇ ਨੇ ਕੋਈ ਤੁਹਾਡੇ ਸਾਨ ਦੇ ਖਿਲਾਫ ਨਹੀਂ ਬੋਲਦਾ, ਪਰ ਖੜਿਆਂ ਦੇ ਉੱਪਰ ਹੀ ਲਾਠੀ ਚਾਰਜ ਕਰ ਦਿੱਤਾ ਪੁਲਿਸ ਨੇ।
ਤੁਹਾਡੇ ਮੁਹੱਲੇ ਚੋਂ ਕਿਸੇ ਨੂੰ ਪੁਲਿਸ ਨੇ ਹਿਰਾਸਤ 'ਚ ਲਿਆ?
ਅਰੈਸਟ ਕਰੇ ਨੇ ਜੀ, ਇੱਕ ਉਹ ਮੁੰਡਾ ਕਰਿਆ ਜੀ, ਇੱਕ ਜਿਹੜਾ ਵੀਡੀਓ ਬਣਾ ਰਿਹਾ ਸੀ ਉਹਨੂੰ ਕਰਿਆ, ਇੱਕ ਉਹਨਾਂ ਦੀ ਮੰਮੀ ਨੂੰ ਕਰਿਆ ਜੀ। ਮੰਮੀ ਨੂੰ ਵੀ ਜੈਂਟਸ ਬੰਦਿਆਂ ਨੇ ਕੁੱਟਿਆ ਗਿਆ।
ਵੀਡੀਓ ਬਣਾਉਣ ਕਰਕੇ ਉਹਨਾਂ ਨੂੰ ਅਰੈਸਟ ਕਰਿਆ?
ਸਿਰਫ ਵੀਡੀਓ ਬਣਾਉਣ ਕਰਕੇ, ਹੋਰ ਕਿਸੇ ਨੂੰ ਕੋਈ ਗੱਲ ਨਹੀਂ ਕਹੀ ਜੀ, ਸਿਰਫ ਵੀਡੀਓ ਬਣਾਉਣ ਕਰਕੇ ਕੁੱਟਿਆ।
ਕੀ ਨਾਮ ਮੁੰਡੇ ਦਾ ਜੀ ਉਹਦਾ?
ਮੁੰਡੇ ਦਾ ਕਾਲਾ ਜੀ।
ਤੇ ਉਹਨਾਂ ਦੇ ਪਰਿਵਾਰ ਦਾ ਜਿਹੜਾ ਇੱਕ
ਉਹਨਾਂ ਦਾ ਬ੍ਰਦਰ ਆ ਜੀ, ਉਹਦਾ ਲਵਦੀਪ ਆ ਮੁੰਡੇ ਦਾ ਨਾਮ।
ਨੇੜੇ ਕੋਠੀ ਹੈ ਉਹਨਾਂ ਦੀ?
ਬਿਲਕੁਲ ਨੇੜੇ ਜੀ, ਗੇਟ ਦੇ ਨਾਲ ਕੋਠੀ ਆ।
ਪੈ ਰਿਹਾ ਹੈ, ਇਹਦੇ ਸੰਬੰਧ ਵਿੱਚ 2 ਦਿਨ ਤੋਂ ਕਾਫੀ ਜਿਹੜਾ ਉਰੇ ਘਸਮਾਨ ਪਿਆ ਹੋਇਆ ਹੈ।
ਘਸਮਾਨ ਕੋਈ ਨਹੀਂ ਹੈਗਾ। ਸੀਵਰੇਜ ਬੋਰਡ ਵਾਲਿਆਂ ਨੇ ਸਾਨੂੰ ਥਰੂ ਰਿਟਨ ਦਿੱਤਾ ਸੀ ਡਿਪਾਰਟਮੈਂਟ ਵੱਲੋਂ ਕਿ ਅਸੀਂ ਸੀਵਰੇਜ ਬੋਰਡ ਸਾਨੂੰ ਪਬਲਿਕ ਰੋਕਦੀ ਪਈ ਆ। ਲਾਅ ਆਰਡਰ ਨੂੰ ਮੇਨਟੇਨ ਕਰਨ ਵਾਸਤੇ ਡਿਊਟੀ ਮਿਨਿਸਟਰ ਸਾਹਿਬ ਲੱਗੇ ਆ। ਮੇਰੀ ਡਿਊਟੀ Punjab ਪੁਲਿਸ ਵੱਲੋਂ ਇੱਥੇ ਹੈਗੀ ਆ। ਸਾਡੇ ਨਾਲ ਮੇਰੇ ਨਾਲ ਤਿੰਨੇ ਐਸਐਚਓ ਹੈਗੇ ਆ। ਅੱਜ ਜਿਹੜਾ ਹੈਗਾ ਵਾ, ਇੱਥੇ ਕੁਝ ਸ਼ਰਾਰਤੀਆਂ ਨੇ ਸੀਵਰੇਜ ਬੋਰਡ ਦੇ ਕੰਮ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਸੀ। ਅਸੀਂ ਉਹ ਐਸਡੀਓ ਦੇ ਬਿਆਨ ਤੇ ਇਹਨਾਂ ਦੇ ਖਿਲਾਫ ਕੇਸ ਰਜਿਸਟਰ ਕਰ ਰਹੇ ਹਾਂ। ਔਰ ਸਭ ਤੋਂ ਮਾੜੀ ਗੱਲ ਇਹ ਹੈ ਕਿ ਮੁਹੱਲੇ ਦੇ ਲੋਕਾਂ ਨੇ ਪੱਥਰ ਮਾਰੇ, ਜਿਸ 'ਚ ਇੱਕ ਸਾਡਾ ਪੱਤਰਕਾਰ ਭਰਾ, ਉਹਨੂੰ ਵੀ ਸੱਟ ਵੱਜੀ, ਉਹਨੂੰ ਹਸਪੀਟਲ ਲੈ ਕੇ ਗਏ ਆ। ਐਸਡੀਐਮ ਸਾਹਿਬ ਨੂੰ ਫੋਨ ਕਰਤਾ ਉਹਨਾਂ ਨੇ ਕਿ ਐਸਐਮਓ ਨੂੰ ਫੋਨ ਕਰੋ, ਇਲਾਜ ਪ੍ਰੋਪਰ ਤਰੀਕੇ ਨਾਲ ਕਰਾ ਰਹੇ ਆ। ਬਿਲਕੁਲ, ਅਜੇ ਅਸੀਂ ਪਰਚਾ ਦਿੱਤਾ ਵਾ ਉਹਨੂੰ ਪ੍ਰੀਕਾਸ਼ਨ ਵਾਸਤੇ, 157 ਤਹਿਤ, 157 ਤਹਿਤ ਗ੍ਰਿਫਤਾਰ ਕੀਤਾ, ਉਹਦੀ ਪ੍ਰੋਪਰ ਅਰੈਸਟ ਪਾਵਾਂਗੇ ਉਸ ਮੁਕੱਦਮੇ ਨੂੰ।
ਕੀ ਮੈਟਰ ਹੈ ਜੀ ਇਹ?
ਕਿਆ ਹੈ ਜੀ?
ਐਕਚੁਅਲੀ ਜੀ, ਇਹ ਜਿਹੜਾ ਐਸਡੀਓ ਸੀਵਰੇਜ ਬੋਰਡ ਹੈ, ਉਹਨਾਂ ਨਾਲ ਅਸੀਂ ਸੰਪਰਕ ਕੀਤਾ ਜਦੋਂ ਸਾਨੂੰ ਪਤਾ ਲੱਗਿਆ ਕਿ ਇੱਥੇ ਲਾਅ ਐਂਡ ਆਰਡਰ ਦਾ ਕੋਈ ਇਸ਼ੂ ਆ ਰਿਹਾ ਹੈ। ਤਾਂ ਉਹਨਾਂ ਨੇ ਜਿਹੜੇ ਸਾਨੂੰ ਪੂਰੀ ਡਿਟੇਲ ਦੇ ਵਿੱਚ ਦੱਸਿਆ, ਮੈਂ ਤੇ ਡਿਪਟੀ ਸਾਹਿਬ ਅਸੀਂ ਖੁਦ ਕੱਲ੍ਹ ਵੀ ਮੌਕੇ ਤੇ ਮੌਜੂਦ ਸੀ, ਅੱਜ ਵੀ ਮੌਕੇ ਤੇ ਮੌਜੂਦ ਹਾਂ। ਉਹਨਾਂ ਨੇ ਸਾਨੂੰ ਅਪਰੂਵਡ ਪਲਾਨ ਜਿਹੜਾ ਦੱਸਿਆ ਕਿ ਇਹ ਜਿਹੜਾ ਚੀਫ ਇੰਜੀਨੀਅਰ ਵੱਲੋਂ ਤੇ Punjab ਸਰਕਾਰ ਵੱਲੋਂ ਅਪਰੂਵ ਕੀਤਾ ਗਿਆ ਜੀ। ਇਹ ਜਗ੍ਹਾ ਵੀ ਆਲਰੇਡੀ ਈਅਰ ਮਾਰਕ ਹੋਈ ਹੋਈ ਹੈ ਤੇ ਸਾਰੀ ਮਤਲਬ ਜਿਹੜੀ ਟੈਕਨੀਕਲ ਵਾਇਬਿਲਿਟੀ ਦੇਖ ਕੇ ਡਿਪਾਰਟਮੈਂਟ ਵੱਲੋਂ ਇਹਨਾਂ ਦੇ ਸਮਰੱਥ ਅਧਿਕਾਰੀਆਂ ਵੱਲੋਂ ਕੀਤਾ ਗਿਆ। ਬਟ ਜਿਹੜੇ ਕੁਝ ਸ਼ਰਾਰਤੀ ਅਨਸਰ ਨੇ, ਉਹਨਾਂ ਵੱਲੋਂ ਕੱਲ੍ਹ ਵੀ ਜਿਹੜੇ ਕੰਮ ਦੇ ਵਿੱਚ ਵਿਘਨ ਪਾਈ ਗਈ ਸੀ, ਉਹਨਾਂ ਨੂੰ ਮੈਂ ਤੇ ਡਿਪਟੀ ਸਾਹਿਬ ਨੇ ਪਹਿਲਾਂ ਅਸੀਂ ਪੈਸੀਫਾਈ ਕਰਨ ਦੀ ਕੋਸ਼ਿਸ਼ ਕੀਤੀ। ਈਵਨ ਐਸਡੀਓ ਸਾਹਿਬ ਜਿਹੜੇ ਸੀ, ਉਹਨਾਂ ਤੋਂ ਅਸੀਂ ਇਹ ਕਹਿੰਦੇ ਸੀ ਕਿ ਸਾਨੂੰ ਲਿਖਤੀ ਦੇ ਵਿੱਚ ਸਾਨੂੰ ਅੰਡਰਟੇਕਿੰਗ ਦਵਾਓ। ਉਹ ਵੀ ਅਸੀਂ ਅੱਜ ਲੈ ਕੇ ਉਹਨਾਂ ਨੂੰ ਅੰਡਰਟੇਕਿੰਗ ਪਹੁੰਚੇ ਸੀ। ਬਟ ਇਹ ਕੱਲ੍ਹ ਜਿਹੜਾ ਆਪਣਾ ਵਾਅਦਾ ਸੀ, ਉਹ ਤੋਂ ਫੇਰ ਬੈਕ ਆਊਟ ਕੀਤਾ ਇਹਨਾਂ ਦੇ। ਫੇਰ ਅੱਜ ਤੋਂ ਕੋਸ਼ਿਸ਼ ਸੀ ਵੀ ਇਹਨੂੰ ਕੰਮ ਨੂੰ ਜਿਹੜਾ Punjab ਸਰਕਾਰ ਵੱਲੋਂ ਜਿਹੜੀ ਹਦਾਇਤਾਂ ਹੋਈਆਂ ਨੇ, ਉਹਨਾਂ ਨੂੰ ਕੰਮ ਨੂੰ ਰੋਕਿਆ ਜਾਵੇ। ਇਸ ਕਰਕੇ ਜਿਹੜਾ ਇੱਥੇ ਹੈ ਜੀ ਇੱਕ ਬਹੁਤ ਮੰਦਭਾਗੀ ਘਟਨਾ ਹੋਈ ਕਿ ਇੱਥੇ ਪਥਰਾਅ ਵੀ ਮੁਹੱਲਾ ਵਾਸੀਆਂ ਵੱਲੋਂ ਕੀਤਾ ਗਿਆ, ਜਿਹਦੇ ਸਾਡੇ ਇੱਕ ਪੱਤਰਕਾਰ ਭਰਾ, ਉਹਨਾਂ ਦੇ ਵੀ ਮੋਢੇ ਤੇ ਜਿਹੜੀ ਚੋਟ ਹੈ ਲੱਗੀ ਹੈ ਤੇ ਉਹ ਸਿਵਲ ਹਸਪਤਾਲ ਜੇਰੇ ਇਲਾਜ ਨੇ। ਤੇ ਉਸ ਤੋਂ ਬਾਅਦ ਜੀ ਫਿਰ ਅਸੀਂ ਹੁਣ ਜਿਹੜੇ ਥੋੜ੍ਹੀ ਜਿਹੀ ਸਖਤੀ ਕੀਤੀ ਹੈ ਤੇ ਡਿਪਟੀ ਸਾਹਿਬ ਵੱਲੋਂ ਵੀ ਹਦਾਇਤ ਕੀਤੀ ਗਈ ਹੈ ਕਿ ਉਹਨਾਂ ਤੇ ਜਿਹੜੇ FIR register ਕਰਾਈ ਜਾਊਗੀ ਤੇ ਹੁਣ ਜਿਹੜਾ ਕੰਮ ਹੈ ਨਿਰਵਿਘਨ ਚੱਲ ਰਿਹਾ ਜੀ।
ਸਰ, ਇੱਕ ਜਿਵੇਂ ਵੀ ਇੱਕ ਵਕਫ ਬੋਰਡ ਨੇ ਵੀ ਜਿਹੜਾ ਕਿਹਾ ਕਿ ਸਾਡੀ ਜਗ੍ਹਾ ਦੇ ਵਿੱਚੋਂ ਵੀ ਜਿਹੜੀ ਪਾਈਪ ਨਿਕਲ ਰਹੀ ਹੈ, ਵੀ ਅਸੀਂ ਇਹਨੂੰ ਅਦਾਲਤ 'ਚ ਜਾਵਾਂਗੇ।
ਜੀ ਬਿਲਕੁਲ, ਉਹ ਐਕਚੁਅਲੀ ਜਿਹੜੀ ਇਹ ਜਗ੍ਹਾ ਈਅਰ ਮਾਰਕ ਕੀਤੀ ਹੈ, ਉਹ ਈਓ ਨਗਰ ਕੌਂਸਲ ਵੱਲੋਂ ਕੀਤੀ ਗਈ ਹੈ ਜੀ। ਉਹਨਾਂ ਨਾਲ ਮਤਲਬ ਐਸਡੀਐਮ ਸਾਹਿਬ ਦੀ ਵੀ ਐਟ ਲੈਂਥ ਜਿਹੜੀ ਉਹਨਾਂ ਨਾਲ ਗੱਲ ਹੋਈ ਹੈ ਤੇ ਉਹਨਾਂ ਕਿਹਾ ਕਿ ਇਹ ਜਗ੍ਹਾ ਦਾ ਵਕਫ ਬੋਰਡ ਨਾਲ ਕੋਈ ਲੈਣ ਦੇਣਾ ਨਹੀਂ ਹੈ ਤੇ ਉਹਨਾਂ ਨੂੰ ਵੈਸੇ ਅਧਿਕਾਰੀ ਨੂੰ ਅੱਜ ਬੁਲਾ ਕੇ ਉਹ ਵੀ ਪੁਆਇੰਟ ਜਿਹੜਾ ਕਲੈਰੀਫਾਈ ਕਰ ਲਿਆ ਜਾਏਗਾ।
ਸਰ, ਜਿੱਦਾਂ ਲੋਕਾਂ ਵੱਲੋਂ ਕਿਹਾ ਜਾਂਦਾ ਵੀ ਜਿਹੜਾ ਪਾਣੀ ਜਾਊਗਾ ਸੀਵਰੇਜ, ਸਾਡੇ ਸਿਹਤ ਲਈ ਨੁਕਸਾਨਦਾਇਕ ਹੈ, ਇਦਾਂ ਦਾ ਕੁਛ ਹੈ?
ਜੀ, ਇਹੀ ਗੱਲ ਹੈ ਕਿ ਉਹ ਅੰਡਰਟੇਕਿੰਗ ਮੰਗ ਰਹੇ ਸੀ ਕੱਲ੍ਹ। ਮੂੰਹ ਜ਼ਬਾਨੀ ਤਾਂ ਜਿਹੜੇ ਐਸਡੀਓ ਸਾਹਿਬ ਉਹ ਦੱਸ ਰਹੇ ਸੀ ਕਿ ਇਹਦੇ ਨਾਲ ਕੋਈ ਇਹਦੇ ਨਾਲ ਇੰਪੈਕਟ ਨਹੀਂ ਹੋਊਗਾ, ਕਿਉਂਕਿ ਪਾਈਪਸ ਉਹਦੀਆਂ ਅਲੱਗ-ਅਲੱਗ ਨੇ, 70 ਫੁੱਟ ਦੇ ਡਿਸਟੈਂਸ ਤੇ ਨੇ, ਜੋ ਇਹਨਾਂ ਦੇ ਟੈਕਨੀਕਲੀ ਇਹਨਾਂ ਨੇ ਪੁਆਇੰਟ ਦੱਸੇ ਨੇ। ਉਹੀ ਚੀਜ਼ ਇਹ ਕਹਿੰਦੇ ਸੀ, ਕਹਿੰਦੇ ਸਾਨੂੰ ਲਿਖ ਕੇ ਦਿਓ। ਉਹ ਅਸੀਂ ਚੀਜ਼ ਅੱਜ ਲਿਖ ਕੇ ਦਿੱਤੀ ਸੀ। ਜੇ ਤੁਸੀਂ ਚਾਹੁੰਦੇ ਹੋ ਤਾਂ ਅਸੀਂ ਤੁਹਾਡੇ ਨਾਲ ਸ਼ੇਅਰ ਵੀ ਕਰ ਦਿੰਦੇ ਹਾਂ ਕਿ ਅੰਡਰਟੇਕਿੰਗ ਇਹਨਾਂ ਦੇ ਜਿਹੜੇ ਚੀਫ ਇੰਜੀਨੀਅਰ ਤੋਂ, ਐਕਸੀਅਨ ਤੋਂ ਤੇ ਇਹਨਾਂ ਦੇ ਐਸਡੀਓ ਵੱਲੋਂ ਸਾਨੂੰ ਲਿਖ ਕੇ ਦਿੱਤੀ ਗਈ ਸੀ, ਜਿਹਦੇ ਮੁਤਾਬਕ ਲਿਖਿਆ ਗਿਆ ਵੀ ਪੀਣ ਵਾਲੇ ਪਾਣੀ ਤੇ ਕੋਈ ਇਹਦਾ ਅਸਰ ਨਹੀਂ ਹੋਏਗਾ।
Khanna ਤੋਂ ਨਰਪਿੰਦਰ ਸਿੰਘ ਦੀ ਰਿਪੋਰਟ, SMZ News.